ਤੇ ਯਾਰ ਮੈਂ ਦੋ ਬੰਦਿਆਂ ਦੀ ਸ਼ੁਕਰਗੁਜ਼ਾਰੀ ਕਰਨਾ ਚਾਹੁੰਦਾ, shree brar ਤੇ Samar Veer।
ਅੱਛਾ।
ਆਹ ਦੋ ਇਨਸਾਨ ਭਾਜੀ ਦੇਖੋ, ਕਹਿੰਦੇ ਆ ਨਾ ਚੜ੍ਹਦੇ ਸੂਰਜ ਨੂੰ ਸਲਾਮ ਆ, ਦਿਲ ਦਾ ਨਾ ਇੰਨਾ ਕੁ ਹੀਰਾ ਇਨਸਾਨ ਆ। ਉਸ ਬੰਦੇ ਦੀ ਪਿੰਡ 'ਚ ਦਸ ਕਿੱਲੇ ਜ਼ਮੀਨ ਆ ਤੇ ਸੱਤ ਕਿੱਲੇ ਗਊਸ਼ਾਲਾ ਨੂੰ ਦਿੱਤੀ ਆ। ਉਹਨਾਂ ਨੇ ਇੱਕ ਡੇਰਾ ਬਣਾਇਆ ਦਾ, ਉਸ ਡੇਰੇ ਦੇ ਮੱਥਾ ਟੇਕਣ ਤੋਂ ਬਾਅਦ ਮੇਰਾ ਕੰਮ ਜਿਹੜਾ ਹੀ ਭਾਜੀ। ਤਿੰਨ ਮਹੀਨੇ ਪਹਿਲੇ ਮੈਨੂੰ ਫੇਰ ਭਾਜੀ ਉੱਥੇ ਸ਼ਮਰ ਸ਼੍ਰੀ ਦਾ ਭਰਾ ਬਾਲਾ ਜੀ ਸਲਾਸਰ ਲੈ ਕੇ ਗਿਆ। ਤੇ ਇਮਾਨਦਾਰੀ ਦੀ ਗੱਲ ਆ, ਅੱਜ ਦੀ ਦਿਨ ਭਾਜੀ ਕਦੀ ਦਿਲ ਨਹੀਂ ਕਰਦਾ। ਸਵੇਰੇ ਉੱਠੀਦਾ ਆਪਣਾ ਸੱਤ ਅੱਠ ਸੈਕਟਰ ਮੰਦਰ, ਜਿੱਥੇ ਦਿਲ ਕਰੇ ਦਾਨ ਪੁੰਨ ਆਪਣਾ, ਪਰਮਾਤਮਾ ਜਿੰਨੀ ਕੁ ਸੇਵਾ ਲਾਉਂਦਾ ਕਰ ਆਈਦੀ, ਜਿੰਨੀ ਕੁ ਔਕਾਤ ਆ। ਤੇ ਯਾਰ ਮੈਂ ਦੋ ਬੰਦਿਆਂ ਦੀ ਸ਼ੁਕਰਗੁਜ਼ਾਰੀ ਕਰਨਾ ਚਾਹੁੰਦਾ, shree brar ਤੇ Samar Veer।
ਅੱਛਾ।
ਆਹ ਦੋ ਇਨਸਾਨ ਭਾਜੀ ਦੇਖੋ, ਕਹਿੰਦੇ ਆ ਨਾ ਚੜ੍ਹਦੇ ਸੂਰਜ ਨੂੰ ਸਲਾਮ ਆ, ਜਾਣਦੇ ਸਾਰਿਆਂ ਨੂੰ ਪਤਾ ਹੁੰਦਾ ਭਾਜੀ। ਜੇ ਤੁਹਾਡੇ ਫੋਨ 'ਚ ਦਸ ਨੰਬਰ ਵੀਰ ਦਾ ਐਡ ਆ ਜਾਂ ਮੇਰਾ ਐਡ ਆ, ਤੁਸੀਂ ਮੇਰਾ ਸਟੇਟਸ ਦੇਖ ਰਹੇ ਹੋ, ਮੈਂ ਤੁਹਾਡਾ ਦੇਖ ਰਿਹਾ, ਠੀਕ ਆ। ਤੇ ਜੇ ਬੰਦਾ ਦਸ ਅੱਜ ਦੀ ਡੇਟ 'ਚ ਬਈ ਇਹ ਹੈ ਨਾ ਕਿ ਇਨਸਾਨ ਫੋਨ 'ਤੇ ਘੱਟ ਗੱਲ ਕਰਦਾ, ਸਟੇਟਸ ਦੇ ਕੇ ਅਨੁਭਵ ਲਾ ਲੈਂਦਾ ਕਿ ਯਾਰ ਬੰਦਾ ਕਿੱਥੇ ਬਿਜ਼ੀ ਹੋਊਗਾ। ਕਿਸੇ ਨੇ ਚਲੋ ਬਾਤ ਨਹੀਂ ਪੁੱਛੀ ਜਾਂ ਚਲੋ ਸ਼ਾਇਦ ਮੇਰੇ ਨਾਲ ਗੁੱਸਾ ਗਿਲਾ ਹੋਊਗਾ ਜਾਂ ਮੈਂ ਕਿਸੇ ਨਾਲ ਪੀ ਕੇ ਮਾੜੀ ਕੀਤੀ ਹੋਊਗੀ, ਪਰ ਉਹ ਸਮਰ ਵੀਰ ਤੇ shree brar ਭਾਈ ਦਾ ਮੈਂ ਉਹਦੇ ਬਾਰੇ ਬੰਦੇ ਬਾਰੇ ਦੱਸ ਦਿੰਦਾ ਭਾਈ, ਉਹ ਦਿਲ ਦਾ ਨਾ ਇੰਨਾ ਕੁ ਹੀਰਾ ਇਨਸਾਨ ਆ। ਉਸ ਬੰਦੇ ਦੀ ਪਿੰਡ 'ਚ ਦਸ ਕਿੱਲੇ ਜ਼ਮੀਨ ਆ ਤੇ ਸੱਤ ਕਿੱਲੇ ਗਊਸ਼ਾਲਾ ਨੂੰ ਦਿੱਤੀ ਆ। ਉਹਨਾਂ ਨੇ ਇੱਕ ਡੇਰਾ ਬਣਾਇਆ ਦਾ, ਉਸ ਡੇਰੇ ਦੇ ਮੱਥਾ ਟੇਕਣ ਤੋਂ ਬਾਅਦ ਮੇਰਾ ਕੰਮ ਜਿਹੜਾ ਹੀ ਭਾਜੀ। ਤੇ ਭਾਜੀ ਹੋਣੀ ਮੈਂ ਮੈਨੂੰ ਪ੍ਰੋਪਰਲੀ ਦਾਰੂ ਛੱਡੇ ਭਾਜੀ ਡੇਢ ਸਾਲ ਹੋ ਗਿਆ।
ਅੱਛਾ।
ਪ੍ਰੋਪਰਲੀ ਜਿਹਨੂੰ ਕਹਿੰਦੇ ਨਹੀਂ, ਵਿੱਚ ਦੋ ਵਾਰੀ ਠੁੰਗੇ ਵੱਜੇ ਆ, ਉਹ ਵੀ ਮਾੜੇ ਬੰਦਿਆਂ ਕਰਕੇ ਆ ਗਏ।
ਨੇੜੇ ਨਹੀਂ ਗਿਆ ਉਹ ਤੋਂ ਬਾਅਦ?
ਤੇ ਤਿੰਨ ਮਹੀਨੇ ਪਹਿਲੇ ਮੈਨੂੰ ਫੇਰ ਭਾਜੀ ਉੱਥੇ ਸ਼ਮਰ ਸ਼੍ਰੀ ਦਾ ਭਰਾ ਬਾਲਾ ਜੀ ਸਲਾਸਰ ਲੈ ਕੇ ਗਿਆ। ਤੇ ਇਮਾਨਦਾਰੀ ਦੀ ਗੱਲ ਆ, ਅੱਜ ਦੀ ਦਿਨ ਭਾਜੀ ਕਦੀ ਦਿਲ ਨਹੀਂ ਕਰਦਾ। ਸਵੇਰੇ ਉੱਠੀਦਾ ਆਪਣਾ ਸੱਤ ਅੱਠ ਸੈਕਟਰ ਮੰਦਰ, ਜਿੱਥੇ ਦਿਲ ਕਰੇ ਦਾਨ ਪੁੰਨ ਆਪਣਾ, ਪਰਮਾਤਮਾ ਜਿੰਨੀ ਕੁ ਸੇਵਾ ਲਾਉਂਦਾ ਕਰ ਆਈਦੀ, ਜਿੰਨੀ ਕੁ ਔਕਾਤ ਆ। ਤੇ ਉੱਥੋਂ ਜਾਈਦਾ ਤੇ ਆਪਣਾ ਭਗਵਾਨ ਦਾ ਨਾਂ ਲੈ ਕੇ ਘਰੋਂ ਨਿਕਲੀਦਾ ਤੇ ਕੰਮ ਕਰੀਦਾ। ਅੱਜ ਵਧੀਆ ਜ਼ਿੰਦਗੀ ਚੱਲਦੀ ਹੈ, ਕੈਬ ਵੀ ਚਲਾਈ ਜਾਂਦਾ, ਕੰਮ ਵੀ ਹੌਲੀ ਹੌਲੀ ਮਿਲੀ ਜਾਂਦਾ, ਸਭ ਕੁਝ ਵਾਪਸ ਆਈ ਜਾਂਦਾ ਹੌਲੀ ਹੌਲੀ ਭਾਜੀ। ਤੇ ਯਾਰ ਮੈਂ ਦੋ ਬੰਦਿਆਂ ਦੀ ਸ਼ੁਕਰਗੁਜ਼ਾਰੀ ਕਰਨਾ ਚਾਹੁੰਦਾ, shree brar ਤੇ Samar Veer।
ਅੱਛਾ।
ਆਹ ਦੋ ਇਨਸਾਨ ਭਾਜੀ ਦੇਖੋ, ਕਹਿੰਦੇ ਆ ਨਾ ਚੜ੍ਹਦੇ ਸੂਰਜ ਨੂੰ ਸਲਾਮ ਆ, ਦਿਲ ਦਾ ਨਾ ਇੰਨਾ ਕੁ ਹੀਰਾ ਇਨਸਾਨ ਆ। ਉਸ ਬੰਦੇ ਦੀ ਪਿੰਡ 'ਚ ਦਸ ਕਿੱਲੇ ਜ਼ਮੀਨ ਆ ਤੇ ਸੱਤ ਕਿੱਲੇ ਗਊਸ਼ਾਲਾ ਨੂੰ ਦਿੱਤੀ ਆ। ਉਹਨਾਂ ਨੇ ਇੱਕ ਡੇਰਾ ਬਣਾਇਆ ਦਾ, ਉਸ ਡੇਰੇ ਦੇ ਮੱਥਾ ਟੇਕਣ ਤੋਂ ਬਾਅਦ ਮੇਰਾ ਕੰਮ ਜਿਹੜਾ ਹੀ ਭਾਜੀ। ਤਿੰਨ ਮਹੀਨੇ ਪਹਿਲੇ ਮੈਨੂੰ ਫੇਰ ਭਾਜੀ ਉੱਥੇ ਸ਼ਮਰ ਸ਼੍ਰੀ ਦਾ ਭਰਾ ਬਾਲਾ ਜੀ ਸਲਾਸਰ ਲੈ ਕੇ ਗਿਆ। ਤੇ ਇਮਾਨਦਾਰੀ ਦੀ ਗੱਲ ਆ, ਅੱਜ ਦੀ ਦਿਨ ਭਾਜੀ ਕਦੀ ਦਿਲ ਨਹੀਂ ਕਰਦਾ। ਸਵੇਰੇ ਉੱਠੀਦਾ ਆਪਣਾ ਸੱਤ ਅੱਠ ਸੈਕਟਰ ਮੰਦਰ, ਜਿੱਥੇ ਦਿਲ ਕਰੇ ਦਾਨ ਪੁੰਨ ਆਪਣਾ, ਪਰਮਾਤਮਾ ਜਿੰਨੀ ਕੁ ਸੇਵਾ ਲਾਉਂਦਾ ਕਰ ਆਈਦੀ, ਜਿੰਨੀ ਕੁ ਔਕਾਤ ਆ। ਤੇ ਯਾਰ ਮੈਂ ਦੋ ਬੰਦਿਆਂ ਦੀ ਸ਼ੁਕਰਗੁਜ਼ਾਰੀ ਕਰਨਾ ਚਾਹੁੰਦਾ, shree brar ਤੇ Samar Veer।
ਅੱਛਾ।
ਆਹ ਦੋ ਇਨਸਾਨ ਭਾਜੀ ਦੇਖੋ, ਕਹਿੰਦੇ ਆ ਨਾ ਚੜ੍ਹਦੇ ਸੂਰਜ ਨੂੰ ਸਲਾਮ ਆ, ਜਾਣਦੇ ਸਾਰਿਆਂ ਨੂੰ ਪਤਾ ਹੁੰਦਾ ਭਾਜੀ। ਜੇ ਤੁਹਾਡੇ ਫੋਨ 'ਚ ਦਸ ਨੰਬਰ ਵੀਰ ਦਾ ਐਡ ਆ ਜਾਂ ਮੇਰਾ ਐਡ ਆ, ਤੁਸੀਂ ਮੇਰਾ ਸਟੇਟਸ ਦੇਖ ਰਹੇ ਹੋ, ਮੈਂ ਤੁਹਾਡਾ ਦੇਖ ਰਿਹਾ, ਠੀਕ ਆ। ਤੇ ਜੇ ਬੰਦਾ ਦਸ ਅੱਜ ਦੀ ਡੇਟ 'ਚ ਬਈ ਇਹ ਹੈ ਨਾ ਕਿ ਇਨਸਾਨ ਫੋਨ ਤੇ ਘੱਟ ਗੱਲ ਕਰਦਾ, ਸਟੇਟਸ ਦੇ ਕੇ ਅਨੁਭਵ ਲਾ ਲੈਂਦਾ ਕਿ ਯਾਰ ਬੰਦਾ ਕਿੱਥੇ ਬਿਜ਼ੀ ਹੋਊਗਾ। ਕਿਸੇ ਨੇ ਚਲੋ ਬਾਤ ਨਹੀਂ ਪੁੱਛੀ ਜਾਂ ਚਲੋ ਸ਼ਾਇਦ ਮੇਰੇ ਨਾਲ ਗੁੱਸਾ ਗਿਲਾ ਹੋਊਗਾ ਜਾਂ ਮੈਂ ਕਿਸੇ ਨਾਲ ਪੀ ਕੇ ਮਾੜੀ ਕੀਤੀ ਹੋਊਗੀ, ਪਰ ਉਹ ਸਮਰ ਵੀਰ ਤੇ shree brar ਭਾਈ ਦਾ ਮੈਂ ਉਹਦੇ ਬਾਰੇ ਬੰਦੇ ਬਾਰੇ ਦੱਸ ਦਿੰਦਾ ਭਾਈ, ਉਹ ਦਿਲ ਦਾ ਨਾ ਇੰਨਾ ਕੁ ਹੀਰਾ ਇਨਸਾਨ ਆ। ਉਸ ਬੰਦੇ ਦੀ ਪਿੰਡ 'ਚ ਦਸ ਕਿੱਲੇ ਜ਼ਮੀਨ ਆ ਤੇ ਸੱਤ ਕਿੱਲੇ ਗਊਸ਼ਾਲਾ ਨੂੰ ਦਿੱਤੀ ਆ। ਉਹਨਾਂ ਨੇ ਇੱਕ ਡੇਰਾ ਬਣਾਇਆ ਦਾ, ਉਸ ਡੇਰੇ ਦੇ ਮੱਥਾ ਟੇਕਣ ਤੋਂ ਬਾਅਦ ਮੇਰਾ ਕੰਮ ਜਿਹੜਾ ਸੀ ਭਾਜੀ। ਤੇ ਭਾਜੀ ਹੁਣੀ ਮੈਂ ਮੈਨੂੰ ਪ੍ਰੋਪਰਲੀ ਦਾਰੂ ਛੱਡੇ ਭਾਜੀ ਡੇਢ ਸਾਲ ਹੋ ਗਿਆ।
ਅੱਛਾ।
ਪ੍ਰੋਪਰਲੀ ਜਿਹਨੂੰ ਕਹਿੰਦੇ।
ਨੇੜੇ ਨਹੀਂ ਗਿਆ ਉਹ ਤੋਂ ਬਾਅਦ?
ਨਹੀਂ, ਵਿੱਚ ਦੋ ਵਾਰੀ ਠੁੰਗੇ ਵੱਜੇ ਆ, ਉਹ ਵੀ ਮਾੜੇ ਬੰਦਿਆਂ ਕਰਕੇ ਆ ਕੇ। ਤੇ ਤਿੰਨ ਮਹੀਨੇ ਪਹਿਲੇ ਮੈਨੂੰ ਫੇਰ ਭਾਜੀ ਉੱਥੇ ਸ਼ਮਰ ਸ਼੍ਰੀ ਦਾ ਭਰਾ ਬਾਲਾ ਜੀ ਸਲਾਸਾ ਲੈ ਕੇ ਗਿਆ। ਤੇ ਇਮਾਨਦਾਰੀ ਦੀ ਗੱਲ ਆ, ਅੱਜ ਦੀ ਦਿਨ ਭਾਜੀ ਕਦੀ ਦਿਲ ਨਹੀਂ ਕਰਦਾ। ਸਵੇਰੇ ਉੱਠੀਦਾ ਆਪਣਾ ਸੱਤ ਅੱਠ ਸੈਕਟਰ ਆ ਮੰਦਰ, ਜਿੱਥੇ ਦਿਲ ਕਰੇ ਦਾਨ ਪੁੰਨ ਆਪਣਾ, ਪ੍ਰਮਾਤਮਾ ਜਿੰਨੀ ਕੁ ਸੇਵਾ ਲਾਉਂਦਾ ਕਰ ਆਈਦੀ, ਜਿੰਨੀ ਕੁ ਔਕਾਤ ਆ। ਤੇ ਉੱਥੋਂ ਜਾਈਦਾ ਤੇ ਆਪਣਾ ਭਗਵਾਨ ਦਾ ਨਾਂ ਲੈ ਕੇ ਘਰੋਂ ਨਿਕਲੀਦਾ ਤੇ ਕੰਮ ਕਰੀਦਾ। ਅੱਜ ਵਧੀਆ ਜ਼ਿੰਦਗੀ ਚੱਲਦੀ ਹੈ, ਕੈਬ ਵੀ ਚਲਾਈ ਜਾਂਦਾ, ਕੰਮ ਵੀ ਹੌਲੀ ਹੌਲੀ ਮਿਲੀ ਜਾਂਦਾ, ਸਭ ਕੁਝ ਵਾਪਸ ਆਈ ਜਾਂਦਾ ਹੌਲੀ ਹੌਲੀ ਭਾਜੀ।